ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜਾ ਜ਼ਮੀਨ ਦਾ ਰਕਬਾ ਹੁੰਦਾ ਜੀ, ਇੱਕ ਕਿੱਲੇ ਦੇ ਵਿੱਚ ਕਿੰਨੇ ਵਿਸਵੇ, ਕਿੰਨੇ ਮਰਲੇ ਅਤੇ ਕਿੰਨੀਆਂ ਕਨਾਲਾਂ ਹੁੰਦੀਆਂ ਨੇ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਜੀ। ਜੇ ਆਪਾਂ ਨੂੰ ਪਤਾ ਕਿ ਜਿਹਨਾਂ ਜਿਹਨਾਂ ਕੋਲ ਜ਼ਮੀਨ ਹੈ, ਇਹਦੇ ਬਾਰੇ ਜ਼ਰੂਰ ਨੌਲੇਜ ਰੱਖਣੀ ਚਾਹੀਦੀ ਹੈ ਜੀ। ਜਿੰਨੀ ਕੁ ਨੌਲੇਜ ਆਪਾਂ ਨੂੰ ਹੈਗੀ ਆ, ਉਨੀ ਕੁ ਨੌਲੇਜ ਆਪਾਂ ਤੁਹਾਨੂੰ ਅੱਜ ਦੱਸਾਂਗੇ ਜੀ। ਅਤੇ ਇਹ ਗੱਲਾਂ ਜ਼ਰੂਰ ਨੋਟ ਕਰਿਓ ਮੇਰੀਆਂ। ਹੁਣ ਆਪਾਂ ਦੱਸਾਂਗੇ ਵੀ ਕਿੱਲੇ ਦੇ ਵਿੱਚ ਕਿੰਨੇ ਮਰਲੇ ਹੁੰਦੇ ਨੇ ਜੀ, ਕਿੰਨੇ ਵਿਸਵੇ ਹੁੰਦੇ, ਕਿੰਨੇ ਵਿੱਘੇ ਹੁੰਦੇ ਨੇ, ਕਿੰਨੀਆਂ ਕਰਮਾਂ ਦਾ ਕਿੱਲਾ ਹੁੰਦਾ ਜੀ। ਉਹਦੇ ਬਾਰੇ ਤੁਹਾਨੂੰ ਦੱਸਾਂਗੇ ਜਿੰਨੀ ਕੁ ਆਪਾਂ ਨੂੰ ਨੌਲੇਜ ਹੈ ਜੀ। ਵੀਹ ਮਰਲਿਆਂ ਦੀ ਇੱਕ ਕਨਾਲ ਹੁੰਦੀ ਹੈ ਜੀ। ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਨੇ ਜੀ, ਉਹਨੂੰ ਇੱਕ ਕਨਾਲ ਕਿਹਾ ਜਾਂਦਾ ਜੀ, ਵੀਹ ਮਰਲੇ ਨੂੰ। ਅੱਠ ਕਨਾਲ ਦਾ ਇੱਕ ਕਿੱਲਾ ਹੁੰਦਾ ਜੀ। ਇੱਕ ਕਿੱਲੇ ਦੇ ਵਿੱਚ ਅੱਠ ਕਨਾਲਾਂ ਹੁੰਦੇ ਨੇ, ਜਿਹਨੂੰ ਇੱਕ ਏਕੜ ਕਹਿੰਦੇ ਨੇ ਜੀ। ਏਕੜ ਵੀ ਕਹਿ ਦਿੰਦੇ ਨੇ, ਕਿੱਲਾ ਵੀ ਕਹਿ ਦਿੰਦੇ ਨੇ। ਇੱਕ ਕਿੱਲੇ ਦੇ ਵਿੱਚ ਇੱਕ ਸੌ ਸੱਠ ਮਰਲੇ ਹੁੰਦੇ ਨੇ ਜੀ। ਜਿਹੜਾ ਇੱਕ ਕਿੱਲਾ ਹੁੰਦਾ ਜੀ, ਉਹਦੇ ਵਿੱਚ ਇੱਕ ਸੌ ਸੱਠ ਮਰਲੇ ਹੁੰਦੇ ਨੇ ਜੀ। ਇਹਦੇ ਵਿੱਚ ਕਿੱਲੇ ਨੂੰ ਏਕੜ ਵੀ ਕਹਿੰਦੇ ਨੇ ਜੀ ਅਤੇ ਕਿੱਲਾ ਵੀ ਕਹਿੰਦੇ ਨੇ। ਇੱਕ ਕਿੱਲਾ ਜਿਹੜਾ ਹੁੰਦਾ, ਉਹ ਛੱਤੀ ਗੁਣਾ ਚਾਲੀ ਕਰਮਾਂ ਦਾ ਇੱਕ ਕਿੱਲਾ ਹੁੰਦਾ ਜੀ। ਇੱਕ ਪਾਸੇ ਨੂੰ ਛੱਤੀ ਕਰਮਾਂ ਹੁੰਦੀਆਂ ਨੇ ਜੀ, ਇੱਕ ਪਾਸੇ ਨੂੰ ਚਾਲੀ ਕਰਮਾਂ ਹੁੰਦੀਆਂ ਨੇ। ਜਦੋਂ ਆਪਾਂ ਕਰਮਾਂ ਨਾਲ ਮਿਣਦੇ ਹਾਂ ਤਾਂ ਪੂਰਾ ਇੱਕ ਕਿੱਲਾ ਬਣ ਜਾਂਦਾ ਜੀ। ਛੱਤੀ ਗੁਣਾ ਚਾਲੀ ਕਰਮਾਂ ਦਾ ਇੱਕ ਕਿੱਲਾ ਬਣ ਜਾਂਦਾ ਜੀ। ਇੱਕ ਕਿੱਲੇ ਦੇ ਵਿੱਚ ਛਿਆਨਵੇਂ ਵਿਸਵੇ ਹੁੰਦੇ ਨੇ ਜੀ। ਇਹ ਜਿਹੜਾ ਇੱਕ ਕਿੱਲਾ ਹੁੰਦਾ ਜੀ, ਉਹਦੇ ਵਿੱਚ ਛਿਆਨਵੇਂ ਵਿਸਵੇ ਦਾ ਇੱਕ ਕਿੱਲਾ ਬਣ ਜਾਂਦਾ ਜੀ, ਇੱਕ ਏਕੜ। ਛਿਆਨਵੇਂ ਵਿਸਵੇ ਹੁੰਦੇ ਨੇ ਜੀ। ਇੱਕ ਕਨਾਲ ਦੇ ਵਿੱਚ, ਜਿਹੜੀ ਇੱਕ ਕਨਾਲ ਹੁੰਦੀ ਹੈ, ਉਹਦੇ ਵਿੱਚ ਬਾਰਾਂ ਵਿਸਵੇ ਹੁੰਦੇ ਨੇ ਜੀ। ਬਾਰਾਂ ਵਿਸਵਿਆਂ ਦੀ ਇੱਕ ਕਨਾਲ ਬਣ ਜਾਂਦੀ ਹੈ ਜੀ। ਜਿਹੜੀ ਮੈਂ ਤੁਹਾਨੂੰ ਦੱਸਿਆ ਤਾਂ ਪਹਿਲਾਂ, ਵੀਹ ਮਰਲਿਆਂ ਦੀ ਇੱਕ ਕਨਾਲ ਹੁੰਦੀ ਹੈ ਜੀ। ਇਹ ਬਾਰਾਂ ਵਿਸਵੇ, ਇੱਕ ਕਨਾਲ ਦੇ ਵਿੱਚ ਬਾਰਾਂ ਵਿਸਵੇ ਹੁੰਦੇ ਨੇ ਜੀ। ਅਤੇ ਇੱਕ ਕਨਾਲ ਦੇ ਵਿੱਚ ਵੀਹ ਮਰਲੇ ਹੁੰਦੇ ਨੇ ਜੀ। ਜਿਹੜੀ ਇੱਕ ਕਨਾਲ ਹੁੰਦੀ ਹੈ, ਉਹਦੇ ਵਿੱਚ ਵੀਹ ਮਰਲੇ ਹੁੰਦੇ ਨੇ ਜੀ। ਵੀਹ ਵਿਸਵਿਆਂ ਦਾ ਇੱਕ ਵਿੱਘਾ ਹੁੰਦਾ ਜੀ। ਇੱਕ ਵਿੱਘੇ ਦੇ ਵਿੱਚ ਵੀਹ ਵਿਸਵੇ ਹੁੰਦੇ ਨੇ ਜੀ। ਵੀਹ ਵਿਸਵਿਆਂ ਦਾ ਇੱਕ ਵਿੱਘਾ ਬਣ ਜਾਂਦਾ ਜੀ। ਇੱਕ ਵਿਸਵੇ ਦੇ ਵਿੱਚ ਵੀਹ ਵਿਸਵਾਈਆਂ ਹੁੰਦੀਆਂ ਨੇ ਜੀ। ਜਿਹੜਾ ਇੱਕ ਵਿਸਵਾ ਕਹਿ ਦਿੰਦੇ ਆ ਜੀ, ਉਹਦੇ ਵਿੱਚ ਵੀਹ ਵਿਸਵਾਈਆਂ ਹੁੰਦੀਆਂ ਨੇ ਜੀ। ਬਾਰਾਂ ਇੰਚ ਦਾ ਇੱਕ ਫੁੱਟ ਹੁੰਦਾ ਜੀ। ਜਦੋਂ ਆਪਾਂ ਫੀਤੇ ਨਾਲ ਮਿਣਦੇ ਹਾਂ, ਆਪਾਂ ਦੇਖਦੇ ਹਾਂ ਵੀ ਬਾਰਾਂ, ਜਿੱਥੇ ਬਾਰਾਂ ਆ ਜਾਂਦਾ ਉਹਨੂੰ ਇੱਕ ਫੁੱਟ ਕਿਹਾ ਜਾਂਦਾ ਜੀ। ਤਿੰਨ ਫੁੱਟ ਦਾ ਇੱਕ ਗਜ ਹੁੰਦਾ ਜੀ।
ਆਪਾਂ ਸ਼ਹਿਰਾਂ ਦੇ ਵਿੱਚ ਜਦੋਂ ਕੋਈ ਪਲਾਟ ਲੈਂਦੇ ਜਾਂ ਕੁਛ ਵੀ ਲੈਂਦੇ, ਉੱਥੇ ਗਜ਼ਾਂ ਦੇ ਹਿਸਾਬ ਨਾਲ ਮਿਲਦਾ ਜੀ ਆਪਾਂ ਨੂੰ। ਤਿੰਨ ਫੁੱਟ ਦਾ ਇੱਕ ਗਜ਼ ਹੁੰਦਾ ਜੀ। ਸਤਾਰਾਂ ਸੌ ਸੱਠ ਦਾ ਸਤਾਰਾਂ ਸੌ ਸੱਠ ਗਜ਼ ਦਾ ਇੱਕ ਮੀਲ ਹੁੰਦਾ ਜੀ। ਸਤਾਰਾਂ ਸੌ ਸੱਠ ਗਜ਼ ਦਾ ਇੱਕ ਮੀਲ ਹੁੰਦਾ। ਜਦੋਂ ਆਪਾਂ ਕਹਿੰਦੇ ਹਾਂ ਵੀ ਆਪਾਂ ਦੋ ਮੀਲ ਤੁਰ ਕੇ ਜਾਣਾ ਜੀ, ਪੰਜ ਮੀਲ ਤੁਰ ਕੇ ਜਾਣਾ, ਤਾਂ ਸਤਾਰਾਂ ਸੌ ਸੱਠ ਦਾ ਇੱਕ ਮੀਲ ਬਣ ਜਾਂਦਾ ਜੀ। ਇੱਕ ਮੀਲ ਜਦੋਂ ਆਪਾਂ ਤੁਰਦੇ ਹਾਂ ਤਾਂ ਸਤਾਰਾਂ ਸੌ ਸੱਠ ਗਜ਼ ਬਣ ਜਾਂਦੇ ਨੇ ਜੀ। ਕਿਸਾਨ ਭਰਾਵਾਂ ਵਾਸਤੇ ਇਹ ਗੱਲਾਂ ਜ਼ਰੂਰੀ ਨੇ ਜੀ, ਜਿੰਨੀਆਂ ਕੁ ਮੈਂ ਦੱਸੀਆਂ ਨੇ। ਇਹਨਾਂ ਬਾਰੇ ਆਪਾਂ ਨੂੰ ਥੋੜ੍ਹੀ ਮੋਟੀ ਨੌਲੇਜ ਹੋਣੀ ਚਾਹੀਦੀ ਹੈ ਜੀ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਜ਼ਮੀਨ ਮਿਣ ਕੇ ਦੇਣੀ ਹੁੰਦੀ ਹੈ ਤਾਂ ਆਪਾਂ ਕਦੇ ਕਿਸੇ ਨੂੰ ਬੁਲਾਉਂਦੇ ਹਾਂ, ਕਦੇ ਕਿਸੇ ਨੂੰ ਬੁਲਾਉਂਦੇ ਹਾਂ। ਅਤੇ ਮੈਂ ਕੁਝ ਗੱਲਾਂ ਜਿਹੜੀਆਂ ਮੈਨੂੰ ਨੌਲੇਜ ਸੀਗੀ ਜਿੰਨੀ ਕੁ, ਉਨੀ ਕੁ ਮੈਂ ਤੁਹਾਨੂੰ ਦੱਸੀ ਹੈ ਜੀ। ਇਹ ਗੱਲਾਂ ਆਪਣੀਆਂ ਤੁਸੀਂ ਨੋਟ ਕਰਕੇ ਰੱਖ ਲਓ, ਕਿੰਨੀਆਂ ਕਿੱਲੇ ਦੇ ਵਿੱਚ ਵਿਸਵੇ ਹੁੰਦੇ ਨੇ, ਕਿੰਨੇ ਮਰਲੇ ਹੁੰਦੇ ਨੇ, ਕਿੰਨੀਆਂ ਕਨਾਲਾਂ ਹੁੰਦੀਆਂ ਨੇ ਜੀ। ਥੋੜ੍ਹੀਆਂ ਗੱਲਾਂ ਨੇ, ਇਹ ਤਾਂ ਆਮ ਗੱਲਾਂ ਨੋਟ ਹੋ ਜਾਂਦੀਆਂ ਦਿਮਾਗ ਦੇ ਵਿੱਚ। ਪੰਜ ਚਾਰ ਗੱਲਾਂ ਨੇ, ਇਹਨਾਂ ਨੂੰ ਬਸ ਦਿਮਾਗ ਦੇ ਵਿੱਚ ਨੋਟ ਰੱਖੋ। ਜਦੋਂ ਕਿ ਆਪਾਂ ਕਿਸੇ ਨੂੰ ਜ਼ਮੀਨ ਮਿਣ ਕੇ ਦੇਣੀ ਹੈ, ਆਪਾਂ ਸੌਖੇ ਤਰੀਕੇ ਦੇ ਨਾਲ ਜ਼ਮੀਨ ਦੀ ਮਿਣਤੀ ਕਰਕੇ ਅਗਲੇ ਨੂੰ ਮਿਣ ਕੇ ਦੇ ਸਕੀਏ ਜੀ। ਅਤੇ ਜਿਹੜਾ ਸਾਡਾ ਬਲੌਗ ਹੁੰਦਾ ਜੀ, ਇਹ ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ ਅੱਠ ਵਜੇ ਅਪਲੋਡ ਕਰਦੇ ਹੁੰਦੇ ਹਾਂ ਜੀ। ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ, ਸਬਸਕ੍ਰਾਈਬ, ਲਾਈਕ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਜਦੋਂ ਤੁਸੀਂ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਦੇ ਹੋ, ਸਾਨੂੰ ਬਹੁਤ ਹੌਸਲਾ ਮਿਲਦਾ ਜੀ। ਅਤੇ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।